ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਲੱਗੇ ਹਾਂ ਕਿ ਅੱਜ ਕੱਲ੍ਹ ਇੱਕ ਅਲਾਮਤ ਬਹੁਤ ਵਧੀ ਹੋਈ ਹੈ ਅਧਖੜ ਉਮਰ 'ਚ ਆ ਕੇ, ਜਾਂ ਆਪਾਂ ਇਹ ਕਹੀਏ ਕਿ 50 ਸਾਲ ਦੀ ਉਮਰ ਦੇ ਵਿੱਚ ਬਹੁਤ ਸਾਰੇ ਦੋਸਤ ਤੇ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੀਆਂ। ਡਿਪਰੈਸ਼ਨ ਬਾਰੇ ਆਪਾਂ ਪਹਿਲਾਂ ਵੀ ਗੱਲ ਕਰੀ ਸੀ, ਡਿਪਰੈਸ਼ਨ ਕਿਉਂ ਹੁੰਦਾ ਹੈ, ਡਿਪਰੈਸ਼ਨ ਤੋਂ ਬਚਿਆ ਕਿਵੇਂ ਜਾਵੇ, ਤੇ ਇਹਦੇ ਬਾਰੇ ਅੱਜ ਜੋ ਵੱਖ-ਵੱਖ ਸਾਡੇ ਵਿਦਵਾਨ ਹੈ, ਮਨੋਵਿਗਿਆਨੀ ਹੈ, ਜੋ ਇਸ ਗੱਲ ਤੇ ਸੋਚਣ ਵਾਲੇ ਹੈ, ਉਹਨਾਂ ਨੇ ਕੁਝ ਨੁਕਤੇ ਦਿੱਤੇ ਹੈ ਤੇ ਉਹਨਾਂ ਵਿੱਚੋਂ ਪੰਜ ਪ੍ਰਮੁੱਖ ਨੁਕਤੇ ਜੋ ਤੁਹਾਨੂੰ ਡਿਪਰੈਸ਼ਨ ਤੋਂ ਬਚਾ ਸਕਦੇ ਹੈ, ਤੁਹਾਨੂੰ ਚੰਗੀ ਸਿਹਤ ਦੇ ਸਕਦੇ ਹੈ, ਚੰਗੀ ਜੀਵਨ ਜਾਂਚ ਦੇ ਸਕਦੇ ਹੈ, ਤੁਹਾਨੂੰ ਆਪਣੇ ਆਪ ਨੂੰ ਚੰਗਾ ਲੱਗਣ ਲਗਾ ਸਕਦੇ ਹੈ, ਜ਼ਿੰਦਗੀ ਨਾਲ ਜੋੜ ਸਕਦੇ ਹੈ, ਸਮਾਜ ਨਾਲ ਜੋੜ ਸਕਦੇ ਹੈ, ਆਲੇ ਦੁਆਲੇ ਨਾਲ ਜੋੜ ਸਕਦੇ ਹੈ, ਸਿਹਤ ਨੂੰ ਤੰਦਰੁਸਤੀ ਦੇ ਸਕਦੇ ਹੈ। ਇਹ ਉਹ ਗੱਲਾਂ ਜਿਹੜੀਆਂ ਤੁਸੀਂ ਖੁਦ ਨੂੰ ਬਦਲਣ ਵਾਸਤੇ, ਖੁਦ ਨੂੰ ਨਵੀਂ ਜ਼ਿੰਦਗੀ ਦੇਣ ਵਾਸਤੇ, ਖੁਦ ਨੂੰ ਸਮਾਜ ਨਾਲ ਜੋੜਨ ਵਾਸਤੇ ਆਪਣੇ ਆਪ ਕਰ ਸਕਦੇ ਹੋ, ਤਾਂ ਉਹਨਾਂ ਬਾਰੇ ਅੱਜ ਅਸੀਂ ਵਿਚਾਰ ਕਰਾਂਗੇ। ਇਹਨਾਂ ਵਿੱਚ ਸਭ ਤੋਂ ਪਹਿਲੀ ਗੱਲ ਹੈ ਜਿਹੜੀ, ਉਹ ਹੈ ਸਮਾਜਿਕ ਜੜਾਓ ਦੀ। ਬਹੁਤ ਵਾਰੀ ਕੁਝ ਵਿਅਕਤੀ ਕੀ ਕਰਦੇ ਹੈ ਕਿ ਉਹ ਬਿਨਾਂ ਕਿਸੇ ਕਾਰਨ ਤੋਂ ਆਪਣੇ ਆਪ ਨੂੰ ਇਕੱਲਾ ਕਰ ਲੈਂਦੇ ਹੈ। ਇਕੱਲਾ ਕਰਕੇ ਉਹ ਕਿਸੇ ਨਾਲ ਆਪਣੇ ਮਨ ਦੀ ਗੱਲ ਨਹੀਂ ਕਰਦੇ, ਉਹਨਾਂ ਦੇ ਮਨ ਦੇ ਵਿੱਚ ਜੋ ਵੀ ਵਿਚਾਰ ਆਉਂਦੇ ਆ ਉਹ ਸਾਂਝੇ ਨਹੀਂ ਕਰਦੇ, ਆਪਣੇ ਮਨ ਦੇ ਵਿੱਚ ਹੀ ਆਪਣੇ ਵਿਚਾਰਾਂ ਦੇ ਹਵਾਈ ਕਿਲੇ ਉਸਾਰਦੇ ਰਹਿੰਦੇ ਆ, ਉਧੇੜ ਬੁਣ ਕਰਦੇ ਰਹਿੰਦੇ ਆ। ਕਈ ਵਾਰੀ ਉਹਨਾਂ ਨੂੰ ਜਿਹੜੇ ਉਹਨਾਂ ਦੇ ਖਿਆਲ ਹੈ, ਹੌਲੀ ਹੌਲੀ ਉਹ ਇਸ ਕਿਸਮ ਦੇ ਬੋਝਲ ਤੇ ਭਾਰੂ ਲੱਗਣ ਲੱਗ ਜਾਂਦੇ ਆ, ਉਹ ਉਹਨਾਂ ਵਿਚਾਰਾਂ ਦੇ ਖੋਲ ਦੇ ਵਿੱਚ ਹੀ ਇੰਨਾ ਉਲਝ ਜਾਂਦੇ ਆ ਕਿ ਨਿਕਲਣ ਦਾ ਕੋਈ ਰਸਤਾ ਨਜ਼ਰ ਨਹੀਂ ਆਉਂਦਾ। ਇਸ ਲਈ ਜੇ ਵਿਅਕਤੀ ਆਪਣੀਆਂ ਗੱਲਾਂ ਕਿਸੇ ਨਾਲ ਸਾਂਝੀਆਂ ਨਹੀਂ ਕਰੂਗਾ, ਆਪਣੇ ਮਨ ਦੇ ਵਿੱਚ ਆਪਣੀਆਂ ਹੀ ਸਿਰਜੀਆਂ ਹੋਈਆਂ ਕਹਾਣੀਆਂ ਜੋ ਉਹਨੂੰ ਕਦੇ ਠੀਕ ਲੱਗਦੀਆਂ, ਕਦੇ ਗਲਤ ਲੱਗਦੀਆਂ, ਕਿਉਂਕਿ ਉਸ ਦੇ ਕੋਲ ਕਿਸੇ ਦੂਸਰੇ ਤੋਂ ਆਪਣੇ ਮਨ ਦੇ ਖਿਆਲਾਂ ਬਾਰੇ ਰਾਏ ਲੈਣ ਦਾ ਸਮਾਂ ਨਹੀਂ ਹੁੰਦਾ, ਜਾਂ ਉਹ ਰਾਏ ਲੈਣੀ ਨਹੀਂ ਚਾਹੁੰਦਾ, ਜਾਂ ਉਸ ਦੇ ਕੋਲ ਅਜਿਹਾ ਕੋਈ ਵਿਅਕਤੀ ਨਹੀਂ ਹੁੰਦਾ ਜਿਹਦੀ ਉਹ ਰਾਏ ਲੈ ਜਾ ਸਕੇ, ਤਾਂ ਇਸ ਕਿਸਮ ਦੀ ਸਥਿਤੀ ਦੇ ਵਿੱਚ ਮਨੁੱਖ ਹੈ ਜਿਹੜਾ ਉਹ ਸਮਾਜਿਕ ਤੌਰ ਤੇ ਇਕੱਲਾ ਮਹਿਸੂਸ ਕਰਦਾ ਹੈ। ਤੇ ਇਹ ਇਕੱਲਾਪਣ ਕਈ ਵਾਰੀ ਇੱਥੋਂ ਤੱਕ ਖਤਰਨਾਕ ਹੱਦ ਤੱਕ ਵੱਧ ਜਾਂਦਾ ਹੈ ਕਿ ਉਹ ਵਿਅਕਤੀ ਦੇ ਵਿੱਚ ਜੀਵਨ ਨੂੰ ਖਤਮ ਕਰਨ ਤੱਕ ਦੇ ਨਕਾਰਾਤਮਕ ਵਿਚਾਰ ਆਉਣ ਲੱਗ ਜਾਂਦੇ ਹੈ। ਕਈ ਵਾਰ ਉਹ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ, ਕਈ ਵਾਰ ਨਾ ਚਾਹੁੰਦੇ ਹੋਏ ਵੀ ਉਸ ਦੇ ਸਰੀਰ ਨੂੰ ਨੁਕਸਾਨ ਪਹੁੰਚਣ ਲੱਗ ਜਾਂਦਾ ਹੈ। ਇਸ ਲਈ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਤੁਸੀਂ ਜੇ ਆਪਣੇ ਆਪ ਨੂੰ ਇਕੱਲਾ ਜਾਂ ਡਿਪਰੈਸ਼ਨ ਦੇ ਵਿੱਚ ਮਹਿਸੂਸ ਕਰਦੇ ਹੋ ਤਾਂ ਸਮਾਜ ਦੇ ਨਾਲ ਆਪਣੇ ਆਪ ਨੂੰ ਜੋੜਨ ਦੀ ਕੋਸ਼ਿਸ਼ ਕਰੋ। ਹੁਣ ਸਮਾਜ ਨਾਲ ਤੁਸੀਂ ਆਪਣੇ ਆਪ ਨੂੰ ਕਿਵੇਂ ਜੋੜੋ? ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜੇ ਵਿਅਕਤੀ ਆਸਥਾ ਰੱਖਦੇ ਹੈ, ਉਹ ਮੰਦਿਰ, ਗੁਰਦੁਆਰੇ ਜਾਂ ਜਿਸ ਧਰਮ ਜਾਂ ਅਕੀਦੇ ਦੇ ਵਿੱਚ ਉਹਨਾਂ ਨੂੰ ਆਸਥਾ ਹੈ, ਉਸ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨ, ਉੱਥੇ ਸੇਵਾ ਕਰਨ ਦੀ ਕੋਸ਼ਿਸ਼ ਕਰਨ, ਆਪਣਾ ਇੱਕ ਸਰਕਲ ਬਣਾਉਣ ਦੀ ਕੋਸ਼ਿਸ਼ ਕਰਨ। ਇਸ ਤੋਂ ਦੂਸਰੀ ਕਿਸਮ ਦੇ ਵਿਅਕਤੀ ਜਿਨ੍ਹਾਂ ਦੀ ਇਸ ਕਿਸਮ ਦੀ ਰੁਚੀ ਨਹੀਂ ਹੈ, ਉਹ ਆਪਣੇ ਉਹਨਾਂ ਸਮਾਜ ਦੇ ਵਿੱਚ ਰਹਿ ਰਹੇ ਦੋਸਤਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਨ ਜਿਨ੍ਹਾਂ ਦੇ ਨਾਲ ਕਿਸੇ ਸਮੇਂ ਉਹਨਾਂ ਦੀ ਸਾਂਝ ਰਹੀ ਹੈ। ਉਹ ਆਪਣੇ ਰਿਸ਼ਤਿਆਂ ਨੂੰ ਜਿਨ੍ਹਾਂ ਨੂੰ ਉਹ ਛੱਡ ਕੇ ਪਿੱਛੇ ਹਟ ਗਏ ਸੀ ਕੰਮ ਦੇ ਰੁਝੇਵੇਂ ਕਾਰਨ, ਆਪਣੀਆਂ ਮਜਬੂਰੀਆਂ ਕਾਰਨ, ਉਹਨਾਂ ਨੂੰ ਇੱਕ ਵਾਰੀ ਫਿਰ ਉਹ ਤਾਜ਼ਾ ਕਰਨ ਦੀ ਕੋਸ਼ਿਸ਼ ਕਰਨ। ਜੇ ਤੁਸੀਂ ਆਪਣੇ ਆਪ ਨੂੰ ਸਮਾਜ ਦੇ ਨਾਲ, ਆਪਣੇ ਆਪ ਨੂੰ ਲੋਕਾਂ ਦੇ ਨਾਲ ਨਹੀਂ ਜੋੜੋਗੇ, ਤਾਂ ਤੁਸੀਂ ਲਗਾਤਾਰ ਇਕੱਲੇ ਰਹਿੰਦੇ ਜਾਓਗੇ ਤੇ ਇਕੱਲੇ ਰਹਿਣ ਦੇ ਨਾਲ ਹੋਰ ਕੋਈ ਕਿਸੇ ਦਾ ਫਾਇਦਾ ਨਹੀਂ ਹੋਣਾ, ਬਲਕਿ ਤੁਹਾਡਾ ਸਰੀਰਕ ਅਤੇ ਮਾਨਸਿਕ ਤੌਰ ਤੇ ਨੁਕਸਾਨ ਹੋਊਗਾ ਤੇ ਤੁਸੀਂ ਡਿਪਰੈਸ਼ਨ ਦੀ ਡੂੰਘੀ ਅਤੇ ਕਾਲੀ ਖਾਈ ਦੇ ਵਿੱਚ ਦੂਰ ਤੱਕ ਤੁਰਦੇ ਜਾਓਗੇ, ਜਿਹਦੇ ਵਿੱਚ ਤੁਹਾਨੂੰ ਕਦੇ-ਕਦੇ ਲੱਗੂਗਾ ਕਿ ਮੈਂ ਚੰਗਾ ਭਲਾ ਹੁੰਦੇ ਹੋਣ ਦੇ ਬਾਵਜੂਦ ਕਿੱਧਰ ਨੂੰ ਤੁਰਿਆ ਜਾ ਰਿਹਾ। ਇਸ ਲਈ ਦੋਸਤੋ, ਜੇ ਤੁਸੀਂ ਇਸ ਡੂੰਘੀ ਖਾਈ ਚੋਂ, ਇਸ ਗਲਤ ਕਿਸਮ ਦੇ ਵਿਚਾਰਾਂ ਦੀ ਘੁੰਮਣ ਘੇਰੀ ਦੇ ਵਿੱਚੋਂ ਬਾਹਰ ਆਉਣਾ ਹੈ, ਤਾਂ ਤੁਸੀਂ ਆਪਣੀ ਸਭ ਤੋਂ ਪਹਿਲਾਂ ਸੋਚ ਨੂੰ ਬਦਲੋ। ਸੋਚ ਨੂੰ ਤੁਸੀਂ ਕਿਵੇਂ ਬਦਲ ਸਕਦੇ ਹੋ? ਕਿ ਜਦੋਂ ਤੁਸੀਂ ਆਪਣੀ ਸੋਚ ਨੂੰ ਬਦਲਣਾ ਹੈ, ਸਭ ਤੋਂ ਪਹਿਲਾਂ ਇਹ ਫੈਸਲਾ ਕਰੋ ਕਿ ਜੋ ਮੈਂ ਕੱਲ੍ਹ ਸੋਚਦਾ ਸੀ ਉਹ ਅੱਜ ਨਹੀਂ ਸੋਚੂੰਗਾ। ਮੇਰੇ ਜਿਹੜੇ ਵਿਚਾਰ ਮੈਨੂੰ ਗਲਤ ਪਾਸੇ ਨੂੰ ਲਿਜਾ ਕੇ ਜਾ ਰਹੇ ਹੈ, ਉਹਨਾਂ ਨੂੰ ਮੈਂ ਉਸਾਰੂ ਪਾਸੇ ਲਿਜਾਊਂਗਾ। ਹਮੇਸ਼ਾ ਮੈਂ ਦੂਸਰੇ ਵਿਅਕਤੀਆਂ ਬਾਰੇ ਨੈਗੇਟਿਵ ਨਹੀਂ ਸੋਚੂੰਗਾ, ਮੈਂ ਉਸਾਰੂ ਸੋਚ ਦੀ ਗੱਲ ਕਰੂੰਗਾ। ਮੈਂ ਹਰ ਚੀਜ਼ ਦੇ ਵਿੱਚੋਂ ਉਸ ਦਾ ਅੱਧੇ ਖਾਲੀ ਅਤੇ ਭਰੇ ਗਲਾਸ ਵਾਂਗ, ਜੋ ਮਨੋਵਿਗਿਆਨ ਦਾ ਇੱਕ ਤਜਰਬਾ ਹੈ ਕਿ ਅੱਧਾ ਗਲਾਸ ਪਾਣੀ ਦਾ ਭਰ ਕੇ ਰੱਖਿਆ ਹੋਇਆ ਸੀ, ਜਦੋਂ ਵੱਖ-ਵੱਖ ਵਿਅਕਤੀਆਂ ਨੂੰ ਪੁੱਛਿਆ ਜਾਂਦਾ ਹੈ ਕਿ ਇਹ ਕੀ ਹੈ, ਕੁਝ ਵਿਅਕਤੀ ਕਹਿੰਦੇ ਹੈ ਕਿ ਇਹ ਗਲਾਸ ਅੱਧਾ ਭਰਿਆ ਹੋਇਆ ਹੈ, ਦੂਸਰੇ ਵਿਅਕਤੀ ਕਹਿੰਦੇ ਹੈ ਕਿ ਇਹ ਅੱਧਾ ਖਾਲੀ ਹੈ। ਜਿਹੜੇ ਵਿਅਕਤੀ ਇਹ ਕਹਿੰਦੇ ਕਿ ਅੱਧਾ ਗਲਾਸ ਖਾਲੀ ਹੈ, ਇਹਦਾ ਮਤਲਬ ਇਹ ਹੈ ਕਿ ਉਹ ਖਾਲੀਪਣ ਦੇ ਵਿੱਚ, ਖਲਾਅ ਦੇ ਵਿੱਚ, ਉਸ ਦੇ ਵਿੱਚ ਜ਼ਿਆਦਾ ਯਕੀਨ ਰੱਖਦੇ ਹੈ। ਇਸੇ ਲਈ ਤੁਸੀਂ ਜਿੱਥੇ ਹੋ, ਜੋ ਤੁਹਾਡੇ ਕੋਲੇ ਹੈ, ਜੋ ਤੁਸੀਂ ਵਿਚਾਰ ਕਰ ਰਹੇ ਹੋ, ਦੂਸਰਿਆਂ ਬਾਰੇ ਵਿਚਾਰ ਰੱਖਦੇ ਹੋ, ਉਸ ਦੇ ਭਰੇਪਣ ਬਾਰੇ ਸੋਚੋ। ਤੇ ਜਦੋਂ ਤੁਸੀਂ ਭਰੇਪਣ ਬਾਰੇ ਸੋਚੋਗੇ ਤਾਂ ਤੁਹਾਡੀ ਸੋਚ ਹੌਲੀ-ਹੌਲੀ ਬਦਲਣੀ ਸ਼ੁਰੂ ਹੋ ਜਾਊਗੀ। ਇਹ ਬਦਲਾਅ ਨਾ ਤਾਂ ਇੱਕ ਦਿਨ ਦੇ ਵਿੱਚ ਤੁਹਾਨੂੰ ਡਿਪਰੈਸ਼ਨ ਵੱਲ ਲਿਜਾਣ ਲਈ ਆਇਆ ਹੈ, ਨਾ ਹੀ ਤੁਹਾਨੂੰ ਇੱਕੇ ਦਿਨ ਵਿੱਚ ਉਸ ਨੂੰ ਕੱਢਣ ਦੇ ਵਿੱਚ ਸਹਾਈ ਹੋਊਗਾ, ਬਲਕਿ ਇਹ ਇੱਕ ਬੜੀ ਸਹਿਜ ਪ੍ਰਕਿਰਿਆ ਹੈ ਤੇ ਇਹਨੂੰ ਸਹਿਜ ਨਾਲ ਹੀ ਲੈਣਾ ਚਾਹੀਦਾ ਹੈ। ਹਰ ਰੋਜ਼ ਸਵੇਰੇ ਉੱਠ ਕੇ ਆਪਣੇ ਮਨ ਦੇ ਵਿੱਚ ਇਸ ਕਿਸਮ ਦੀ ਇੱਕ ਅਵਸਥਾ ਲੈ ਕੇ ਆਓ। ਤੁਸੀਂ ਦੇਖੋ ਕਿ ਮੈਨੂੰ ਕਿਹੜੀਆਂ-ਕਿਹੜੀਆਂ ਗੱਲਾਂ ਪਰੇਸ਼ਾਨ ਕਰਦੀਆਂ, ਜਿਹੜੀਆਂ ਤੁਹਾਨੂੰ ਗੱਲਾਂ ਪਰੇਸ਼ਾਨ ਕਰਦੀਆਂ ਉਹਨਾਂ ਸਾਰੀਆਂ ਗੱਲਾਂ ਨੂੰ ਇੱਕ ਪਾਸੇ ਲਿਖੋ। ਲਿਖਣ ਤੋਂ ਬਾਅਦ ਦੂਸਰੇ ਦਿਨ ਉਹਨਾਂ ਚੋਂ ਕਿਹੜੀਆਂ ਗੱਲਾਂ ਤੁਸੀਂ ਛੱਡ ਸਕਦੇ ਹੋ, ਕਿਹੜੀਆਂ ਗੱਲਾਂ ਤੇ ਤੁਹਾਨੂੰ ਖਿਝ ਆਉਂਦੀ ਹੈ, ਕਿਹੜੀਆਂ ਗੱਲਾਂ ਤੁਹਾਨੂੰ ਪਰੇਸ਼ਾਨ ਕਰਦੀਆਂ, ਜਿਨ੍ਹਾਂ ਨੂੰ ਸਭ ਤੋਂ ਸੌਖਾ ਬਦਲ ਸਕਦੇ ਹੋ, ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਕੋਈ ਵਿਅਕਤੀ ਲੇਟ ਆਉਂਦਾ ਹੈ, ਤੁਹਾਨੂੰ ਖਿਝ ਆਉਂਦੀ ਹੈ। ਤੁਹਾਡੇ ਕੋਲੇ ਕੰਮ ਕਰਨ ਵਾਲੇ ਵਿਅਕਤੀ ਸਮੇਂ ਸਿਰ ਨਹੀਂ ਆਉਂਦੇ, ਤੁਹਾਨੂੰ ਖਿਝ ਆਉਂਦੀ ਹੈ।
ਤੁਹਾਡੇ ਬਹੁਤ ਸਾਰੀਆਂ ਚੀਜ਼ਾਂ ਕਾਬੂ ਦੇ ਵਿੱਚ ਨਹੀਂ ਰਹਿੰਦੀਆਂ, ਉਸ ਦੀ ਖਿਝ ਆਉਂਦੀ ਹੈ। ਤੁਹਾਨੂੰ ਕਦੇ ਪ੍ਰਕਿਰਤੀ ਤੇ ਵੀ ਖਿਝ ਆਉਂਦੀ ਹੈ ਕਿ ਅੱਜ ਬਹੁਤ ਗਰਮੀ ਹੋ ਗਈ, ਅੱਜ ਬਹੁਤ ਸਰਦੀ ਹੋ ਗਈ, ਅੱਜ ਲਾਈਟ ਚਲੀ ਗਈ, ਇਸ ਗੱਲ ਤੇ ਵੀ ਖਿਝ ਆ ਜਾਂਦੀ ਹੈ। ਬਰਸਾਤ ਹੋ ਗਈ, ਇਸ ਗੱਲ ਤੇ ਵੀ ਖਿਝ ਆ ਜਾਂਦੀ ਹੈ। ਬਾਹਰ ਰੌਲਾ ਪੈ ਰਿਹਾ ਉਸ ਗੱਲ ਤੇ ਤੁਹਾਡਾ ਮਨ ਉਕਤਾ ਜਾਂਦਾ ਹੈ। ਘਰ ਦੇ ਵਿੱਚ ਕੋਈ ਦੂਸਰੇ ਵਿਅਕਤੀ ਰੌਲਾ ਪਾ ਰਹੇ ਹੈ, ਉਸ ਤੇ ਤੁਹਾਡਾ ਮਨ ਪਰੇਸ਼ਾਨ ਹੋ ਜਾਂਦਾ ਹੈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਵੇਂ ਬਦਲ ਸਕਦੇ ਹੋ? ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਸੀਂ ਸੋਚ ਕਿਵੇਂ ਬਦਲ ਸਕਦੇ ਹੋ? ਉਹ ਇਸ ਤਰੀਕੇ ਨਾਲ ਬਦਲ ਸਕਦੇ ਹੋ ਕਿ ਇਹ ਸਾਰੀਆਂ ਚੀਜ਼ਾਂ ਆਪਣੇ ਅਨੁਸਾਰ ਲਗਾਤਾਰ ਚੱਲਦੀਆਂ ਰਹਿਣਗੀਆਂ। ਬਾਹਰ ਰੌਲਾ ਪੈ ਰਿਹਾ, ਤੁਹਾਡੇ ਵੱਸ ਦੇ ਵਿੱਚ ਨਹੀਂ ਹੈ, ਇਸ ਕਰਕੇ ਉਹਨੂੰ ਹੌਲੀ-ਹੌਲੀ ਸਹਿਣ ਦੀ ਕੋਸ਼ਿਸ਼ ਕਰੋ। ਜਿਹੜੀਆਂ ਚੀਜ਼ਾਂ ਤੁਹਾਨੂੰ ਇਰੀਟੇਟ ਕਰਦੀਆਂ, ਸਭ ਤੋਂ ਪਹਿਲਾਂ ਜੋ ਤੁਸੀਂ ਆਪਣੇ ਆਪ ਆਪਣੇ ਆਪ ਨੂੰ ਬਦਲ ਸਕਦੇ ਹੋ, ਉਸ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਤੇ ਇਹਦੇ ਨਾਲ ਜਦੋਂ ਤੁਸੀਂ ਆਪਣੀ ਸੋਚ ਨੂੰ ਬਦਲੋਗੇ, ਤੁਸੀਂ ਦੇਖੋਗੇ ਕਿ ਹੌਲੀ-ਹੌਲੀ ਤੁਹਾਡੇ ਵਿੱਚ ਬਦਲਾਅ ਆਉਣਾ ਸ਼ੁਰੂ ਹੋ ਗਿਆ। ਤੇ ਇਸ ਬਦਲਾਅ ਲਈ ਪਹਿਲੀ ਪੌੜੀ ਹੈ ਜਿਹੜੀ, ਉਹ ਹੈ ਸਰੀਰਕ ਸਰਗਰਮੀ ਕਰਨ ਦੀ। ਕੋਸ਼ਿਸ਼ ਕਰੋ ਕਿ ਆਪਣੇ ਕੰਮ ਆਪ ਕਰਨੇ ਹੈ। ਸਵੇਰੇ ਇੱਕ ਸਮਾਂ ਉਹ ਹੁੰਦਾ ਹੈ ਜਦੋਂ ਪ੍ਰਕਿਰਤੀ ਸ਼ਾਂਤ ਹੁੰਦੀ ਹੈ, ਸੂਰਜ ਚੜ੍ਹ ਰਿਹਾ ਹੁੰਦਾ ਹੈ, ਪੰਛੀ ਆਪਣੇ ਆਲ੍ਹਣਿਆਂ ਦੇ ਵਿੱਚੋਂ ਉੱਡ ਰਹੇ ਹੁੰਦੇ ਹੈ, ਘਾਹ ਦੇ ਉੱਪਰ ਤਰੇਲ ਪਈ ਹੁੰਦੀ ਹੈ, ਜਿਹੜੀ ਹਵਾ ਹੈ ਉਹ ਬਿਲਕੁਲ ਸ਼ੁੱਧ ਹੁੰਦੀ ਹੈ। ਉਦੋਂ ਤੱਕ ਆਲੇ ਦੁਆਲੇ ਦਾ ਟ੍ਰੈਫਿਕ ਦਾ, ਬੱਸਾਂ ਗੱਡੀਆਂ ਦਾ, ਸਾਡੇ ਸਮਾਜ ਦਾ ਸ਼ੋਰ ਬਹੁਤਾ ਨਹੀਂ ਪੈ ਰਿਹਾ ਹੁੰਦਾ। ਉਸ ਸਮੇਂ ਕੋਸ਼ਿਸ਼ ਕਰੋ ਕਿ ਸੈਰ ਲਈ ਨਿਕਲੋ, ਉਸ ਸਮੇਂ ਪ੍ਰਕਿਰਤੀ ਦਾ ਆਨੰਦ ਮਾਣੋ, ਉਸ ਸਮੇਂ ਦਰਖਤਾਂ ਨੂੰ ਦੇਖੋ, ਖੁੱਲ੍ਹੀ ਹਵਾ ਦੇ ਵਿੱਚ ਸਾਹ ਲਓ। ਪਹਿਲੇ ਦਿਨ 10-15 ਮਿੰਟ ਤੇ ਫਿਰ ਹੌਲੀ-ਹੌਲੀ ਵਧਾਉਂਦੇ ਕੁਝ ਵੱਧ ਸਮੇਂ ਲਈ ਘੁੰਮਣਾ ਸ਼ੁਰੂ ਕਰੋ ਤੇ ਉੱਥੇ ਕਿਤੇ ਨਾ ਕਿਤੇ ਇਕਾਂਤ ਜਗ੍ਹਾ ਤੇ ਬੈਠ ਕੇ ਆਲੇ ਦੁਆਲੇ ਨੂੰ ਨਿਹਾਰਨ ਦੀ ਕੋਸ਼ਿਸ਼ ਕਰੋ। ਇਹਦੇ ਨਾਲ ਡੈਫੀਨਿਟਲੀ ਤੁਹਾਡੀ ਜਿਹੜੀ ਸਿਹਤ ਹੈ ਉਹ ਬਦਲਣੀ ਸ਼ੁਰੂ ਹੋਊਗੀ। ਇਹਦੇ ਨਾਲ ਇੱਕ ਦੂਸਰੀ ਗੱਲ ਹੈ ਕਿ ਆਪਣੇ ਜੀਵਨ ਲਈ ਕੋਈ ਨਾ ਕੋਈ ਮਕਸਦ ਹੈ ਜਿਹੜਾ, ਉਸ ਨੂੰ ਢੂੰਡੋ। ਕਈ ਵਾਰੀ ਵਿਅਕਤੀ ਇਹ ਕਹਿੰਦਾ ਹੈ ਕਿ ਠੀਕ ਹੈ, ਮੇਰੀ ਇੰਨੀ ਉਮਰ ਹੋ ਗਈ, ਜਿਹੜੇ ਮੁੱਖ ਕੰਮ ਸੀ ਮੇਰੇ ਕਰਨ ਵਾਲੇ ਕਰ ਲਏ, ਹੁਣ ਮੇਰੇ ਕੋਲੇ ਕੁਝ ਕਰਨ ਨੂੰ ਨਹੀਂ ਬਚਿਆ। ਦੋਸਤੋ, ਕਦੇ ਵੀ ਕਿਸੇ ਵਿਅਕਤੀ ਦੇ ਨਾ ਕੰਮ ਖਤਮ ਹੁੰਦੇ ਆ, ਨਾ ਉਸ ਦੀਆਂ ਇੱਛਾਵਾਂ ਖਤਮ ਹੁੰਦੀਆਂ। ਆਪਣੀ ਪੋਜ਼ਿਟਿਵ ਇੱਛਾ ਨੂੰ ਜਗਾਓ। ਆਪਣੀ ਪੋਜ਼ਿਟਿਵ ਇੱਛਾ ਕੀ ਹੈ ਕਿ ਮਨ ਦੇ ਵਿੱਚ ਸੋਚੋ ਕਿ ਜਦੋਂ ਮੈਂ ਜਵਾਨ ਸੀ ਮੈਂ ਇਹ ਕਰਨਾ ਚਾਹੁੰਦਾ ਸੀ, ਮੇਰੀ ਹੌਬੀ ਸੀ ਕਿ ਮੈਂ ਪਲਾਂਟੇਸ਼ਨ ਕਰਾਂ, ਮੇਰੀ ਹੌਬੀ ਸੀ ਕਿ ਮੈਂ ਕੋਈ ਆਪਣਾ ਪੈਟ ਰੱਖਾਂ, ਮੇਰੀ ਹੌਬੀ ਸੀ ਮੈਂ ਥੋੜ੍ਹੇ ਜਿਹੇ ਜਾਨਵਰ ਬਰਡ ਰੱਖਾਂ, ਮੈਂ ਚਿੜੀਆਂ ਰੱਖਾਂ, ਮੇਰੀ ਹੌਬੀ ਸੀ ਬਾਹਰ ਮੈਂ ਕੁਦਰਤੀ ਤੌਰ ਤੇ ਫਿਰਨ ਵਾਲੇ ਪੰਛੀਆਂ ਲਈ ਆਲ੍ਹਣਾ ਬਣਾਵਾਂ, ਪੰਛੀਆਂ ਨੂੰ ਮੈਂ ਚੋਗਾ ਪਾਵਾਂ, ਆਪਣਾ ਰੂਟੀਨ ਬਣਾਵਾਂ, ਜਦੋਂ ਉਹ ਆਉਣ ਮੈਨੂੰ ਚੰਗੇ ਲੱਗਣ, ਕਿਆਰੀ ਵਿੱਚ ਮੈਂ ਫੁੱਲਾਂ ਨੂੰ ਲਾਵਾਂ, ਉਹ ਫੁੱਲਾਂ ਨੂੰ ਰੋਜ਼ ਮੈਂ ਦੇਖਾਂ, ਉਹਨਾਂ ਦੀ ਗਰੋਥ ਨੂੰ ਦੇਖਾਂ, ਮੈਂ ਪੇਂਟਿੰਗ ਕਰਨੀ ਸ਼ੁਰੂ ਕਰਾਂ। ਇਸ ਕਿਸਮ ਦਾ ਕੋਈ ਨਾ ਕੋਈ ਜਦੋਂ ਤੁਹਾਡੇ ਕੋਲੇ ਮਕਸਦ ਹੋਊਗਾ, ਤੁਹਾਨੂੰ ਹਰ ਰੋਜ਼ ਇੱਕ ਜੜਾਓ ਮਹਿਸੂਸ ਹੋਊਗਾ।
ਤੁਸੀਂ ਆਪਣੇ ਆਪ ਨੂੰ ਅੰਦਰ ਬੈਠ ਕੇ ਨਕਾਰਾਤਮਕ ਖਿਆਲਾਂ ਦੀ ਖਾਈ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚ ਸਹਾਈ ਹੋ ਸਕਦੇ ਹੋ, ਜਦੋਂ ਤੁਸੀਂ ਆਪਣੇ ਆਪ ਨੂੰ ਕਿਸੇ ਛੋਟੇ ਜਿਹੇ ਮਕਸਦ ਨਾਲ ਜੋੜੋਗੇ। ਉਹ ਛੋਟੀਆਂ-ਛੋਟੀਆਂ ਖੁਸ਼ੀਆਂ ਤੁਹਾਨੂੰ ਇੱਕ ਵੱਡੇ ਮਕਸਦ ਦੇ ਨਾਲ ਜੋੜਨਗੀਆਂ। ਤੁਹਾਡੇ ਅੰਦਰ ਜਿਹੜੀਆਂ ਅਪਾਰ ਸੰਭਾਵਨਾਵਾਂ ਪਈਆਂ, ਕਿਉਂਕਿ ਸੰਸਾਰ ਦੇ ਵਿੱਚ ਹਰ ਮਨੁੱਖ ਹੈ ਜਿਹੜਾ, ਉਹਦੇ ਕੋਲੇ ਕੋਈ ਨਾ ਕੋਈ ਵੱਖਰੀ ਕਿਸਮ ਦੀ ਗੁਣਵੰਤਾ ਹੁੰਦੀ ਹੈ, ਵੱਖਰੀ ਕਿਸਮ ਦਾ ਉਹਦੇ ਵਿੱਚ ਟੈਲੈਂਟ ਹੁੰਦਾ ਹੈ। ਆਪਣੇ ਉਸ ਟੈਲੈਂਟ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕਰੋ। ਇਹ ਦੇਖੋ ਕਿ ਮੈਂ ਕੀ ਕੁਛ ਕਰ ਸਕਦੀ ਹਾਂ ਜਾਂ ਕੀ ਕੁਛ ਕਰ ਸਕਦਾ। ਤੇ ਇਸ ਤੋਂ ਵੀ ਵੱਧ ਇੰਪੋਰਟੈਂਟ ਹੈ, ਜਿਹੜੀ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਨਾਲੋਂ ਹੋਰ ਅੱਗੇ ਲੈ ਕੇ ਜਾਂਦੀ ਹੈ, ਉਹ ਹੈ ਆਪਣੀ ਸਿਹਤ ਦੀ ਦੇਖਭਾਲ ਕਰਨਾ। ਬਹੁਤ ਸਾਰੇ ਵਿਅਕਤੀ ਕੀ ਕਰਦੇ ਹੈ ਕਿ ਉਹ ਬਾਕੀ ਵਰਤਾਰਿਆਂ ਦੀ ਤਾਂ ਬਹੁਤ ਦੇਖਭਾਲ ਕਰਦੇ ਹੈ, ਵਿਸ਼ੇਸ਼ ਤੌਰ ਤੇ ਇਸਤਰੀਆਂ ਘਰ ਦੀ ਸਫਾਈ, ਰਸੋਈ ਦੀ ਸਫਾਈ, ਆਪਣੇ ਸੂਟਾਂ ਦੀ ਸਾਂਭ ਸੰਭਾਲ ਜਾਂ ਬਾਕੀ ਚੀਜ਼ਾਂ ਦੀ ਸਾਂਭ ਸੰਭਾਲ ਤੇ ਬਹੁਤ ਬਲ ਦਿੰਦੇ ਹੈ, ਪਰ ਉਹ ਆਪਣੇ ਸਰੀਰ ਨੂੰ ਕਿਵੇਂ ਸਾਂਭਣਾ, ਕਈ ਵਾਰੀ ਇਸ ਵੱਲ ਧਿਆਨ ਬਹੁਤ ਘੱਟ ਦਿੰਦੇ ਹੈ। ਇਸ ਵੱਲ ਧਿਆਨ ਕਿਵੇਂ ਦੇਣ? ਉਹ ਕੀ ਹਰ ਰੋਜ਼ ਕੁਛ ਨਾ ਕੁਛ ਕਸਰਤ ਕਰਦੇ ਹੈ? ਬਹੁਤ ਵਿਅਕਤੀ ਇਹ ਸੋਚਦੇ ਆ ਕਿ ਕਸਰਤ ਕਰਨ ਦਾ ਮਤਲਬ ਸਿਰਫ ਜਿੰਮ ਦੇ ਵਿੱਚ ਜਾਣਾ ਹੁੰਦਾ ਹੈ। ਸਿਰਫ ਜਿੰਮ ਦੇ ਵਿੱਚ ਜਾਣਾ ਨਹੀਂ ਹੈ। ਤੁਸੀਂ 20, 50, 100, 200 ਕਦਮ ਤੁਰ ਕੇ, 1 ਕਿਲੋਮੀਟਰ, 2 ਕਿਲੋਮੀਟਰ ਹੌਲੀ ਸੈਰ ਕਰਕੇ ਤੁਸੀਂ ਇਸ ਕਿਸਮ ਨਾਲ ਆਪਣੇ ਸਰੀਰ ਦੀਆਂ ਕਿਰਿਆਵਾਂ ਜਿਹੜੀਆਂ ਉਹਨਾਂ ਨੂੰ ਸ਼ੁੱਧ ਕਰਨ ਵੱਲ ਨੂੰ ਤੁਰ ਸਕਦੇ ਹੋ, ਸਰੀਰ ਦੀ ਦੇਖਭਾਲ ਕਰ ਸਕਦੇ ਹੋ। ਬਹੁਤ ਸਾਰੇ ਵਿਅਕਤੀਆਂ ਬਾਰੇ ਇਹ ਅਸੀਂ ਜਾਣਦੇ ਹਾਂ, ਜਦੋਂ ਗੱਲਬਾਤ ਕਰਦੇ ਆ ਅਕਸਰ ਉਹ ਚਰਚਾ ਕਰਦੇ ਆ ਕਿ ਮੈਂ ਫਲਾਣੇ ਪੈਟਰੋਲ ਪੰਪ ਤੋਂ ਆਪਣੀ ਗੱਡੀ ਦੇ ਵਿੱਚ ਤੇਲ ਪਵਾਉਣਾ ਹੈ ਕਿਉਂਕਿ ਉੱਥੇ ਤੇਲ ਚੰਗਾ ਮਿਲਦਾ ਹੈ। ਪਰ ਜਦੋਂ ਉਹਨਾਂ ਨੇ ਆਪਣੇ ਸਰੀਰ ਦੇ ਵਿੱਚ ਆਪਣੀ ਖੁਰਾਕ ਪਾਉਣੀ ਹੁੰਦੀ ਹੈ ਤਾਂ ਜਿੱਥੇ ਦਿਲ ਕਰਦਾ ਹੈ ਤੇਲ ਵਿੱਚ ਤਲਿਆ ਹੋਇਆ ਭੋਜਨ, ਟਰਾਂਸਫੈਟ ਨਾਲ ਭਰੇ ਹੋਏ ਬਹੁਤ ਸਾਰੇ ਖਾਣ ਦੇ ਪਦਾਰਥ ਜਾਂ ਉਹ ਚੀਜ਼ਾਂ ਜਿਨ੍ਹਾਂ 'ਚ ਸਾਫ਼ ਸਫਾਈ ਬਹੁਤੀ ਹੋਣ ਦੀ ਸੰਭਾਵਨਾ ਨਹੀਂ ਹੁੰਦੀ, ਬਹੁਤ ਸਾਰੇ ਢਾਬਿਆਂ ਤੋਂ ਬਣਿਆ ਹੋਇਆ ਜੰਕ ਫੂਡ, ਉਸ ਨੂੰ ਉਹ ਬਿਨਾਂ ਮਨ ਤੇ ਬੋਝ ਪਾਇਆਂ ਆਪਣੇ ਅੰਦਰ ਸਿੱਟਣ ਦੀ ਕੋਸ਼ਿਸ਼ ਕਰਦੇ ਆ। ਇਸ ਕਰਕੇ ਜਿਵੇਂ ਤੁਹਾਨੂੰ ਆਪਣੀ ਕਾਰ ਦੇ ਵਿੱਚ, ਆਪਣੇ ਸਕੂਟਰ ਦੇ ਵਿੱਚ ਹਮੇਸ਼ਾ ਖਿਆਲ ਰਹਿੰਦਾ ਹੈ ਕਿ ਕਿਤੇ ਮਾੜਾ ਤੇਲ ਨਾ ਪੈ ਜੇ, ਉਸੇ ਤਰੀਕੇ ਨਾਲ ਤੁਸੀਂ ਆਪਣੇ ਸਰੀਰ ਨੂੰ ਵੀ ਓਨੀ ਅਹਿਮੀਅਤ ਦਿਓ ਕਿ ਇਸ ਦੇ ਵਿੱਚ ਗਲਤ ਭੋਜਨ ਨਾ ਚਲਿਆ ਜਾਵੇ, ਇਸ ਦੇ ਵਿੱਚ ਕੀ ਠੀਕ ਭੋਜਨ ਜਾ ਰਿਹਾ ਹੈ। ਤੁਹਾਡੇ ਸਰੀਰ ਦੇ ਵਿੱਚ ਪ੍ਰਕਿਰਤੀ ਵੱਲੋਂ ਇਸ ਦੀ ਜਾਂਚ ਵਾਸਤੇ ਬਹੁਤ ਵਧੀਆ ਉਹਨਾਂ ਨੇ ਪੈਰਾਮੀਟਰ ਲਾਏ ਹੋਏ ਆ ਕਿ ਕੋਈ ਗਲਤ ਚੀਜ਼ ਨਾ ਜਾਵੇ। ਤੁਹਾਡੇ ਜਦੋਂ ਤੁਸੀਂ ਕੋਈ ਵੀ ਭੋਜਨ ਖਾਂਦੇ ਹੋ, ਦੋ ਅੱਖਾਂ ਦਿੱਤੀਆਂ ਹੋਈਆਂ, ਤੁਸੀਂ ਦੇਖੋ ਕਿ ਕੀ ਭੋਜਨ ਖਾਣ ਯੋਗ ਹੈ, ਉਹਨੂੰ ਸੁੰਘੋ, ਕੀ ਸੁੰਘਣ ਤੋਂ ਬਾਅਦ ਤੁਹਾਨੂੰ ਇਸ ਕਿਸਮ ਦੀ ਫੀਲਿੰਗ ਆ ਰਹੀ ਹੈ ਕਿ ਤੁਹਾਨੂੰ ਖਾਣਾ ਚਾਹੀਦਾ ਹੈ। ਫਿਰ ਜਦੋਂ ਤੁਸੀਂ ਆਪਣੇ ਮੂੰਹ ਦੇ ਵਿੱਚ ਲੈ ਕੇ ਜਾਂਦੇ ਹੋ, ਕੀ ਉਹਦਾ ਟੇਸਟ ਖਾਣ ਯੋਗ ਹੈ? ਜੇ ਇਹ ਸਾਰੀਆਂ ਗੱਲਾਂ ਨਹੀਂ, ਤਾਂ ਉਹ ਚੀਜ਼ ਜਿਹੜੀ ਤੁਹਾਨੂੰ ਕਈ ਵਾਰੀ ਕੇਵਲ ਸਵਾਦ ਦੇ ਤੌਰ ਤੇ ਖਾਣੀ ਪੈ ਰਹੀ ਹੈ, ਜਿਹਦੇ ਵਿੱਚ ਭੋਜਨ ਦੇ ਖੁਰਾਕੀ ਤੱਤ ਬਹੁਤ ਘੱਟ ਹੈ, ਕੇਵਲ ਉਹ 'ਚ ਮਸਾਲੇ, ਚਟਨੀਆਂ, ਸੌਸਸ ਪਾ ਕੇ ਹੀ ਉਸ ਨੂੰ ਸ਼ਿੰਗਾਰਿਆ ਤੇ ਨਿਖਾਰਿਆ ਗਿਆ, ਉਸ ਕਿਸਮ ਦੇ ਭੋਜਨ ਨੂੰ ਅਵੋਇਡ ਕਰੋ। ਉਹਦੇ ਨਾਲ ਕੀ ਹੋਊਗਾ? ਤੁਹਾਡੇ ਸਰੀਰ ਦੇ ਵਿੱਚ ਬੀ ਕੰਪਲੈਕਸ ਦੀ, ਵਿਟਾਮਿਨ ਡੀ ਦੀ ਜਾਂ ਹੋਰ ਬਹੁਤ ਸਾਰੇ ਖੁਰਾਕੀ ਤੱਤ ਹੈ ਜਿਹੜੇ, ਉਹਨਾਂ ਦੀ ਕਮੀ ਆਊਗੀ। ਜਦੋਂ ਉਹਨਾਂ ਦੀ ਕਮੀ ਆਊਗੀ ਤਾਂ ਸਵੇਰੇ ਤੁਹਾਨੂੰ ਸੈਰ ਕਰਨ ਨੂੰ ਦਿਲ ਨਹੀਂ ਕਰੂਗਾ। ਤੁਹਾਡਾ ਮਨ ਹੈ ਜਿਹੜਾ, ਸਰੀਰ ਥੱਕਿਆ ਮਹਿਸੂਸ ਕਰੂਗਾ ਤਾਂ ਮਨ ਵੀ ਉਦਾਸ ਹੋਊਗਾ। ਜਦੋਂ ਤੁਹਾਡਾ ਮਨ ਉਦਾਸ ਹੋਊਗਾ ਤਾਂ ਤੁਹਾਨੂੰ ਬਾਕੀ ਸਾਰੀਆਂ ਚੀਜ਼ਾਂ ਚੰਗੀਆਂ ਲੱਗਣੋਂ ਹਟਣਗੀਆਂ। ਤੁਸੀਂ ਸਮਾਜ ਨਾਲੋਂ ਆਪਣੇ ਆਪ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕਰੋਗੇ, ਕੁਝ ਕਰਨ ਨੂੰ ਦਿਲ ਨਹੀਂ ਕਰੂਗਾ ਤੇ ਇਹ ਸਰੀਰਕ ਸਮਰੱਥਾ ਘਟਣ ਦੇ ਨਾਲ ਵੀ ਤੁਸੀਂ ਇੱਕ ਡਿਪਰੈਸ਼ਨ ਵਾਲੀ ਸਥਿਤੀ ਦੇ ਵਿੱਚ ਜਾ ਸਕਦੇ ਹੋ। ਬਾਕੀ ਗੱਲ ਕਿ ਜੇ ਤੁਹਾਡੇ ਮਨ ਦੇ ਵਿੱਚ ਕੁਝ ਇਸ ਕਿਸਮ ਦੀਆਂ ਅਲਾਮਤਾਂ ਆਉਂਦੀਆਂ, ਤੁਹਾਡਾ ਬਾਹਰ ਜਾਣ ਨੂੰ ਦਿਲ ਨਹੀਂ ਕਰਦਾ, ਉਦਾਸ ਰਹਿੰਦੇ ਹੋ, ਇਕੱਲੇ ਰਹਿਣ ਨੂੰ ਦਿਲ ਕਰਦਾ, ਕੁਝ ਕਰਨ ਨੂੰ ਜੀ ਨਹੀਂ ਕਰਦਾ, ਜੋ ਇੱਛਾਵਾਂ ਸੀ ਉਹਨਾਂ ਨੂੰ ਦੂਜਿਆਂ ਨਾਲ ਸਾਂਝਿਆਂ ਕਰਨ ਨੂੰ ਦਿਲ ਨਹੀਂ ਕਰਦਾ, ਇਹਨਾਂ ਨੂੰ ਲੁਕਾਉਣ ਦੀ ਜ਼ਰੂਰਤ ਨਹੀਂ ਹੈ। ਡਿਪਰੈਸ਼ਨ ਕੋਈ ਇਸ ਕਿਸਮ ਦੀ ਚੀਜ਼ ਨਹੀਂ ਹੈ ਜਿਹੜੀ ਲਾਗ ਦੀ ਬਿਮਾਰੀ ਹੋਵੇ। ਇਸ ਲਈ ਜੇ ਤੁਹਾਨੂੰ ਇਸ ਕਿਸਮ ਦੀ ਦਿੱਕਤ ਆਉਂਦੀ ਹੈ, ਆਪਣੇ ਦੋਸਤ ਦੀ ਰਾਏ ਲਓ। ਜੇ ਤੁਹਾਨੂੰ ਹਫ਼ਤੇ ਦੇ ਵਿੱਚ 2 ਵਾਰੀ ਜਾਂ ਇੱਕ ਵਾਰੀ ਇਦਾਂ ਦੀ ਸਮੱਸਿਆ ਆਉਂਦੀ ਹੈ ਤਾਂ ਕਿਸੇ ਆਪਣੇ ਨੇੜੇ ਦੇ ਮਨੋਵਿਗਿਆਨ ਦੇ ਡਾਕਟਰ ਦੀ ਰਾਏ ਲਓ, ਕਿਉਂਕਿ ਬਹੁਤ ਵਾਰੀ ਸਾਨੂੰ ਪਤਾ ਹੀ ਨਹੀਂ ਲੱਗਦਾ, ਕਈ ਚੀਜ਼ਾਂ ਸਾਡੇ ਸਰੀਰ ਦੇ ਵਿੱਚ ਆਈ ਹੋਈ ਵਿਟਾਮਿਨ ਦੀ, ਮਿਨਰਲ ਦੀ ਕਮੀ ਕਾਰਨ ਵੀ ਇਸ ਕਿਸਮ ਦੀਆਂ ਬਣ ਜਾਂਦੀਆਂ। ਇਸ ਲਈ ਦੋਸਤੋ, ਜਿਹੜੇ ਵੀ ਵਿਅਕਤੀ ਭਾਵੇਂ ਉਹ ਉਮਰ ਦੇ 50ਵੇਂ ਸਾਲ ਤੇ ਹੋਣ, ਭਾਵੇਂ 80ਵੇਂ ਸਾਲ ਤੇ ਹੋਣ, ਜੇ ਉਹ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਣਾ ਚਾਹੁੰਦੇ ਹੈ ਤਾਂ ਹਰ ਅਗਲੇ ਦਿਨ ਉਹ ਨਵੀਂ ਸ਼ੁਰੂਆਤ ਕਰ ਸਕਦੇ ਹੈ। ਜ਼ਿੰਦਗੀ ਹੈ ਜਿਹੜੀ, ਇਹ ਜਿੰਦਾ ਦਿਲੀ ਦਾ ਹੀ ਨਾਮ ਹੈ। ਜਦੋਂ ਕੋਈ ਵਿਅਕਤੀ ਇਹ ਆਸ ਛੱਡ ਸਕਦਾ ਹੈ ਕਿ ਮੈਂ ਜਿਉਣਾ ਕਿਵੇਂ ਹੈ, ਮੈਂ ਹੁਣ ਕੀ ਕਰਨਾ ਹੈ, ਮੈਂ ਹੁਣ ਵਾਧੂ ਹੈ, ਮੈਂ ਬੋਝ ਹੈ, ਉਸ ਤੋਂ ਬਾਅਦ ਉਹ ਆਪਣੀ ਜ਼ਿੰਦਗੀ ਦੀ ਦੌੜ ਦੇ ਵਿੱਚ ਪਛੜਨ ਲੱਗਦਾ ਹੈ ਤੇ ਡਿਪਰੈਸ਼ਨ ਤੋਂ ਉਸ ਨੂੰ ਕੋਈ ਨਹੀਂ ਬਚਾ ਸਕਦਾ। ਤੇ ਡਿਪਰੈਸ਼ਨ ਬੁਨਿਆਦੀ ਤੌਰ ਤੇ ਜੇ ਸਾਦੇ ਸ਼ਬਦਾਂ ਵਿੱਚ ਕਹਿਣਾ ਹੋਵੇ, ਜਦੋਂ ਕਿਸੇ ਵਿਅਕਤੀ ਵਿੱਚੋਂ ਜੀਵਨ ਦੀ ਆਸ ਜਿਹੜੀ ਘਟਦੀ ਜਾਂਦੀ ਹੈ ਤਾਂ ਉਸ ਨੂੰ ਦੂਜੇ ਸਾਦੇ ਸ਼ਬਦਾਂ ਵਿੱਚ ਡਿਪਰੈਸ਼ਨ ਹੀ ਕਿਹਾ ਜਾਂਦਾ ਹੈ। ਇਸ ਕਰਕੇ ਚੜ੍ਹਦੀ ਕਲਾ ਵਿੱਚ ਰਹਿਣਾ, ਆਪਣੇ ਆਪ ਨੂੰ ਜਿਹੜੀਆਂ ਚੀਜ਼ਾਂ ਅਸੀਂ ਪੰਜ ਪ੍ਰਮੁੱਖ ਤੌਰ ਤੇ ਦੱਸੀਆਂ ਉਹਨਾਂ ਦੇ ਨਾਲ ਜੋੜਨਾ, ਸਭ ਤੋਂ ਪਹਿਲਾਂ ਸਮਾਜ ਨਾਲ ਜੋੜਨਾ, ਸੋਚ ਨੂੰ ਬਦਲਣਾ, ਸਰੀਰਕ ਸਰਗਰਮੀ ਕਰਨੀ, ਜ਼ਿੰਦਗੀ ਦਾ ਕੋਈ ਨਾ ਕੋਈ ਮਕਸਦ ਆਪਣੇ ਸਾਹਮਣੇ ਰੱਖਣਾ ਤੇ ਸਿਹਤ ਦੀ ਦੇਖਭਾਲ ਕਰਨਾ। ਜੇ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੇ ਅੱਜ ਤੋਂ ਹੀ ਆਪਣਾ ਧਿਆਨ ਕੇਂਦਰਿਤ ਕਰੋਗੇ, ਕੋਈ ਕਾਰਨ ਨਹੀਂ ਹੈ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਤੁਸੀਂ ਆਪਣਾ ਆਪ ਨੂੰ ਤੰਦਰੁਸਤ, ਨਰੋਆ, ਸਿਹਤਮੰਦ ਤੇ ਵਧੀਆ ਇਨਸਾਨ ਬਣਿਆ ਹੋਇਆ ਦੇਖੋਗੇ। ਜੇ ਇਹ ਤੁਹਾਨੂੰ ਚੀਜ਼ਾਂ ਚੰਗੀਆਂ ਲੱਗੀਆਂ, ਆਪਣੇ ਦੋਸਤਾਂ ਨਾਲ ਵੀ ਸਾਂਝੀਆਂ ਕਰਿਓ। ਇਸ ਚੈਨਲ ਦੇ ਉੱਪਰ ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਕਿਸਮ ਦੀਆਂ ਮਨ ਨਾਲ, ਸਰੀਰ ਨਾਲ, ਜੀਵਨ ਨਾਲ ਸੰਬੰਧਿਤ ਗੱਲਾਂ ਦੱਸਦੇ ਰਹੀਏ ਤੇ ਇਸ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।